ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਤੇ ਉਸਦੇ ਪਰਿਵਾਰ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਉਹ ਆਪਣੇ ਘਰ ਦੇ ਅੰਦਰ ਬੈਠੇ ਸੀ ਤੇ ਬਾਹਰ ਨੌਜਵਾਨ ਮੁੰਡਿਆਂ ਨੇ ਗੇਟ ਦੇ ਬਾਹਰ ਅਜਿਹੀ ਕਰਤੂਤ ਖਿੰਡਾ ਦਿੱਤੀ ਕਿ ਜਦੋਂ ਉਹਨਾਂ ਨੇ ਸੀਸੀਟੀਵੀ ਦੇ ਵਿੱਚ ਤਸਵੀਰਾਂ ਦੇਖੀਆਂ ਤਾਂ ਉਹ ਵੀ ਹੱਕੇ ਬੱਕੇ ਰਹਿ ਗਏ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਦੀ ਗੱਲਬਾਤ। ਮਾਮਲਾ ਜ਼ਿਲ੍ਹਾ ਮੋਗਾ ਦੇ ਪਿੰਡ ਤਖਤਪੁਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦੇ ਘਰ ਦੇ ਬਾਹਰ ਨੌਜਵਾਨ ਮੁੰਡਿਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ। ਤਾਂ ਦੱਸਿਆ ਜਾ ਰਿਹਾ ਕਿ ਕੁੱਲ 9 ਫਾਇਰ ਇਹਨਾਂ ਮੁੰਡਿਆਂ ਦੇ ਵੱਲੋਂ ਕੀਤੇ ਗਏ ਨੇ, ਜੋ ਕਿ ਸਾਰੀ ਸੀਸੀਟੀਵੀ ਕੈਮਰੇ ਦੇ ਵਿੱਚ ਘਟਨਾ ਰਿਕਾਰਡ ਹੋ ਗਈ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਅਤੇ ਮੌਜੂਦਾ ਸਰਪੰਚ ਹਰਦੀਪ ਸਿੰਘ ਨੇ ਕਿਹਾ ਕਿ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ, ਪਰ ਉਹਨਾਂ ਦੇ ਘਰ ਦੇ ਬਾਹਰ ਆਖਿਰ ਫਾਇਰ ਕਿਉਂ ਕੀਤੇ ਗਏ, ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਤਕਰੀਬਨ 6:45 ਦਾ ਟਾਈਮ ਸੀਗਾ ਜੀ। ਉਦੋਂ 5 ਮਿੰਟ ਪਹਿਲਾਂ ਮੈਂ ਇੱਥੇ ਗੇਟ 'ਚ ਖੜਾ ਸੀਗਾ। ਮੁੰਡੇ ਆਪਣੇ ਪਿੰਡ ਦੇ ਸੀਗੇ ਜਿਹੜੇ ਇੰਟਰਲੋਕ ਟਾਈਲਾਂ ਥੋੜ੍ਹੀਆਂ ਟੁੱਟੀਆਂ ਸੀ, ਉਹਨਾਂ ਦਾ ਕੰਮ ਕਰੀ ਜਾਂਦੇ ਸੀਗੇ ਲਗਾਈ। ਉਹ ਮੈਂ 5 ਮਿੰਟ ਵਾਸਤੇ ਅੰਦਰ ਆਇਆ ਖਾਣਾ ਖਾਣ। ਤਕਰੀਬਨ 6:40 ਤੇ ਫਾਇਰਿੰਗ ਹੋਈ ਆ, 9 ਰਾਉਂਡ ਦੇ ਕਰੀਬ ਫਾਇਰਿੰਗ ਹੋਈ ਆ। ਦੋ ਅਣਪਛਾਤੇ ਵਿਅਕਤੀ ਸੀਗੇ, ਮੈਂ ਚਿਹਰੇ ਉਹਨਾਂ ਦੇ ਕਵਰ ਕੀਤੇ ਹੋਏ ਸੀਗੇ। ਇੱਕ ਜਣੇ ਨੇ ਉੱਤਰ ਕੇ ਫਾਇਰਿੰਗ ਕੀਤੀ ਆ, ਅੰਨ੍ਹੇਵਾਹ ਫਾਇਰਿੰਗ ਹੋਈ ਆ। ਜਿਹੜੀ ਫਾਇਰਿੰਗ ਤੁਸੀਂ ਦੇਖ ਸਕਦੇ ਹੋ ਕਿ ਗੇਟਾਂ ਦੇ ਵਿੱਚ ਦਿਖ ਰਿਹਾ ਵੀ ਕਿੰਨੀਆਂ ਜ਼ਿਆਦਾ ਅੰਨ੍ਹੇਵਾਹ ਗੋਲੀਆਂ ਚਲਾਈਆਂ ਔਰ ਇੱਕ ਵਧੀਆ ਪਿਸਟਲ ਨਾਲ ਚੱਲੀਆਂ ਹੋਈਆਂ। ਦੋ ਨੌਜਵਾਨ ਸੀਗੇ ਮੋਟਰਸਾਈਕਲ ਤੇ, ਤਕਰੀਬਨ 6:40 ਮਿੰਟ ਦਾ ਟਾਈਮ ਸੀਗਾ। ਜਿਹੜਾ ਪਿੱਛੇ ਬੈਠਾ ਨੌਜਵਾਨ ਸੀ ਉਹ ਮੈਂ ਕੈਮਰਿਆਂ ਦੇ ਵਿੱਚ ਚੈੱਕ ਕੀਤਾ, ਉਹਨੇ ਉੱਤਰ ਕੇ ਬਹੁਤ ਤਸੱਲੀ ਨਾਲ ਫਾਇਰਿੰਗ ਕੀਤੀ ਆ। ਜਿਹੜੇ 6 ਰਾਉਂਡ ਫਾਇਰ ਨੇ ਉਹ ਗੇਟਾਂ ਦੇ ਵਿੱਚ ਲੱਗੇ ਨੇ। ਇੱਕ ਜਿੱਧਰ ਮੇਰਾ ਆਫਿਸ ਬਣਾਇਆ ਵਾ ਉਹਦੇ ਵਿੱਚ ਸੋਫੇ ਤੇ ਜਾ ਕੇ ਫਾਇਰ ਲੱਗਿਆ। ਇੱਕ ਫਾਇਰ ਜਿਹੜਾ ਸੀਗਾ ਡਾਇਰੈਕਟ ਜਾ ਕੇ ਅੱਗੇ ਬਾਲਟੀ ਪਈ ਸੀ ਉਹਦੇ ਵਿੱਚ ਲੱਗਿਆ। ਦੋ ਉਹਨਾਂ ਨੇ ਹਵਾਈ ਫਾਇਰ ਕੀਤੇ ਨੇ, ਯਾਨੀ ਕਿ ਪੂਰੀ ਤਸੱਲੀ ਨਾਲ ਗਏ ਨੇ ਬੰਦੇ, ਇੱਦਾਂ ਨਹੀਂ ਵੀ ਕੋਈ ਕਾਹਲੀ ਦੇ ਵਿੱਚ ਹਫੜਾ ਦਫੜੀ 'ਚ ਗਏ। ਨਹੀਂ, ਮੇਰਾ ਤਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂ ਗਾ ਜੀ ਵੈਰ ਵਿਰੋਧ ਕਿਸੇ ਨਾਲ ਨਹੀਂ। ਜਿਵੇਂ ਮੇਰਾ ਤਾਂ ਸਲੋਗਨ ਹੀ ਬਣਾਇਆ ਵਾ ਵੀ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੇਵਾ ਹਮਕੋ ਬਨੇ ਆਈ। ਜਿਹੜੀ ਸਰਪੰਚੀ ਵੀ ਆਪਾਂ ਜਿੱਤੀ ਆ, ਇੱਕ ਸੇਵਾ ਦੇ ਤੌਰ ਤੇ ਕਰਨੀ ਹੈ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਲੈਕਸ਼ਨ ਦੇ ਟਾਈਮ ਤੇ ਵੀ ਸਾਡੇ ਬੰਦਿਆਂ ਕੋਲੇ ਜੇ ਕਹਿ ਦਈਏ ਵੀ ਅਸੀਂ ਕਿਸੇ ਨਾਲ ਕੋਈ ਲੜਨ ਦੀ ਨੀਅਤ ਨਾਲ ਨਹੀਂ ਕੋਈ ਇਲੈਕਸ਼ਨ ਲੜੀ, ਸਾਡੇ ਬੰਦਿਆਂ ਕੋਲੇ ਇੱਕ ਸੋਟੀ ਤੱਕ ਵੀ ਹੈ ਨਹੀਂ ਸੀਗੀ, ਡੰਡਾ ਵੀ ਹੈ ਨਹੀਂ ਸੀਗਾ। ਤੇ ਇਸ ਕਰਕੇ ਮੇਰਾ ਕਿਸੇ ਤੋਂ ਕੋਈ ਸ਼ੱਕ ਸ਼ੁਬ੍ਹਾ ਨਹੀਂ, ਪਰ ਇਹ ਸ਼ੱਕ ਜਿਹੜਾ ਕਲੀਅਰ ਪੁਲਿਸ ਨੇ ਕਰਨਾ ਵੀ ਇਹ ਅਣਪਛਾਤੀ ਵਿਅਕਤੀ ਕੌਣ ਨੇ, ਕਿਹਦੇ ਹਾਇਰ ਕੀਤੇ ਨੇ, ਕਿਸੇ ਨੂੰ ਕੀ ਮੇਰੇ ਤੋਂ ਪ੍ਰੋਬਲਮ ਆ। ਮੇਰਾ ਕਿਸੇ ਨਾਲ ਕੋਈ ਵੀ ਵੱਟ ਦਾ ਜਾਂ ਕੋਈ ਨਿੱਜੀ ਰੰਜਿਸ਼ ਜਾਂ ਪੁਰਾਣੀ ਦੁਸ਼ਮਣੀ ਕਿਸੇ ਨਾਲ ਕੁਝ ਵੀ ਹੈ ਨਹੀਂ ਇੱਦਾਂ ਦਾ। ਮੇਰੀ ਆਦਤ ਆ ਵੀ ਮੈਂ ਜੇ ਕੋਈ ਵੀ ਮੈਨੂੰ ਲੈਣ ਆ ਗਿਆ, ਮੈਂ ਕਦੇ ਨਹੀਂ ਕਿਹਾ ਵੀ ਜੀ ਮੈਂ ਬਾਅਦ ਚ ਆਊਂਗਾ ਜਾਂ ਮੈਂ ਗੱਡੀ ਲੈ ਕੇ ਆਓ। ਮੈਂ ਜਿੱਦਾਂ ਦੇ ਹਾਲਾਤ 'ਚ ਹੁੰਦਾ ਉਹਦੇ ਨਾਲ ਉਵੇਂ ਤੁਰ ਪੈਂਦਾ, ਚਾਹੇ ਮੈਂ ਇਕੱਲੇ ਹੀ ਖੜਾ ਹੋਵਾਂ ਬਾਹਰ, ਜੇ ਕੋਈ ਆ ਗਿਆ ਫਲਾਨੇ ਕੰਮ ਜਾਣਾ, ਮੈਂ ਕਹਿੰਦਾ ਚੱਲ ਬਈ, ਚਾਹੇ ਮੋਟਰਸਾਈਕਲ ਤੇ ਆ ਗਿਆ, ਚਾਹੇ ਸਕੂਟਰੀ ਤੇ ਆ ਗਿਆ, ਚਾਹੇ ਗੱਡੀ ਤੇ ਆ ਗਿਆ। ਉਹ ਕੀ ਮੇਰੇ ਤੋਂ ਕਿਸੇ ਨੂੰ ਕੀ ਇਸ ਚੀਜ਼ ਦੀ ਚਿੜ ਆ ਵੀ ਇਹ ਮੰਨ ਲਓ ਵੀ ਦਿਨੋਂ ਦਿਨ ਜਾਂ ਲੋਕਾਂ ਦੇ ਹਰਮਨ ਪਿਆਰਾ ਹੁੰਦਾ ਜਾ ਰਿਹਾ ਜਾਂ ਲੋਕ ਚਾਹੁੰਦੇ ਨੇ ਮੈਨੂੰ, ਉਸ ਚੀਜ਼ ਦਾ ਕਿਸੇ ਨੂੰ ਕੀ ਦਿੱਕਤ ਆ। ਮੈਂ ਇਸ ਚੀਜ਼ ਦੀ ਜਾਂਚ ਕਰਾਉਣੀ ਚਾਹੁੰਦਾ ਵੀ ਕਿਹਨੂੰ ਪਰੇਸ਼ਾਨੀ ਹੈ ਮੇਰੇ ਤੋਂ।
ਇਹ ਮੇਰਾ ਛੋਟਾ ਬ੍ਰਦਰ ਆ ਜੀ।
ਹਾਂਜੀ।
ਔਰ ਕੀ ਵਾਰਦਾਤ ਹੋਈ ਸੀ ਔਰ ਕੀ ਦੇਖਿਆ ਤੁਸੀਂ ਉਸ
ਦੇਖਿਆ ਜੀ, ਅਸੀਂ ਉੱਤੇ ਪਹਿਲਾਂ ਬੂਟੇ ਜਿਹੇ ਲੱਗੇ ਸੀਗੇ
ਜੀ।
ਤੇ ਉਹਦੇ ਇੰਟਰਲੋਕ ਲਵਾ ਰਹੇ ਸੀਗੇ ਮੈਂ ਤੇ ਬਾਬਾ ਜੀ। ਤੇ ਦੇਖਦੇ ਦੇਖਦੇ ਮੈਂ ਕਿਹਾ ਵੀ ਆਹ ਪਹਿਲਾਂ 3 ਕੁ ਮਿੰਟ ਪਹਿਲਾਂ ਇੱਧਰ ਪਟਾਕੇ ਚੱਲੇ ਸੀ। ਉਦੋਂ ਬਾਅਦ ਇਹ ਮੈਂ ਕਿਹਾ ਆਹ ਕਿਹੜੇ ਪਟਾਕੇ ਚੱਲਣ ਲੱਗ ਗਏ? ਤੇ ਦੇਖਦੇ ਦੇਖਦੇ ਮਿੰਟ ਡੇਢ ਮਿੰਟ ਤਾਂ ਉਹਨੇ ਲਾਇਆ ਨਹੀਂ, ਨਾਲ ਦੀ ਨਾਲ ਸ਼ੂਟ ਕਰਕੇ ਤੇ ਮਗਰਲਾ ਬੰਦਾ ਉਤਰਿਆ, ਉਹਨੇ ਨਾਲ ਦੀ ਨਾਲ ਬਾਹਰ ਨੂੰ ਹਿੱਟ ਕੀਤਾ ਕਰਕੇ ਤੇ ਨਾਲ ਦੀ ਨਾਲ ਹੀ ਨਿਕਲ ਗਏ ਜੀ।
ਕਿੰਨੀ ਕੁ ਉਮਰ ਦੇ ਲੱਗਦੇ ਸੀ?
ਜਾਂਗੇ ਸੀ ਜਮਾਂ, ਮੈਨੂੰ ਪਤਾ 20-22 ਸਾਲ ਦੇ। ਹਾਂਜੀ। ਦੋਨੇ।
ਤੁਸੀਂ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੈ ਜੀ, ਤੁਹਾਨੂੰ ਕਿਵੇਂ ਮਤਲਬ ਪਤਾ ਲੱਗਿਆ ਜਦੋਂ ਫਾਇਰਿੰਗ ਹੋ ਰਹੀ ਸੀ?
ਫਾਇਰਿੰਗ ਉਹ ਨਾਲ ਦੇ ਮਿੰਟ ਡੇਢ ਮਿੰਟ ਤਾਂ ਲੱਗਾ ਨਹੀਂ ਜੀ ਉਹਨੂੰ, ਨਾਲ ਦੀ ਨਾਲ ਹਿੱਟ ਕਰਕੇ ਨਿਕਲ ਗਏ ਜੀ ਉਹ। ਉਹਦਾ ਤੇ ਗੇਟ ਭਿੜਿਆ ਹੋਇਆ ਸੀਗਾ। ਇਹ ਹਰਦੀਪ ਦਾ 2-3, 3-4 ਮਿੰਟ ਪਹਿਲਾਂ ਹੀ ਸਾਡੇ ਕੋਲ ਖੜਾ ਸੀ, ਇਹ ਕੁਦਰਤੀ ਅੰਦਰ ਆ ਗਿਆ ਤੇ ਮੈਂ ਤੇ ਬਾਬਾ ਜੀ ਵਾਲੇ ਬਾਹਰ ਖੜੇ ਆ।
ਉੱਥੇ ਇਸ ਮਾਮਲੇ ਦੇ ਉੱਤੇ ਡੀਐਸਪੀ ਨਿਹਾਲ ਸਿੰਘ ਵਾਲਾ ਅਨਵਰ ਅਲੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੱਲ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਵੀ ਪਿੰਡ ਤਖਤੂਪੁਰੇ ਫਾਇਰਿੰਗ ਦੋ ਨਾਮਲੂਮ ਮੋਟਰਸਾਈਕਲ ਸਵਾਰਾਂ ਨੇ ਕੀਤੀ ਹੈ, ਜਿਸ ਤੇ ਕਾਰਵਾਈ ਕਰਦਿਆਂ ਅਸੀਂ ਪੀੜਤ ਦਾ ਬਿਆਨ ਲਿਖ ਕੇ ਮੁਕੱਦਮਾ ਨੰਬਰ 18/25 ਅੰਡਰ ਸੈਕਸ਼ਨ 109 BNS ਤੇ 2554 59 ਦੇ ਤਹਿਤ ਦਰਜ ਕਰ ਲਿਆ, ਜਿਹੜਾ ਅਸੀਂ ਹੁਣ ਇਹਨੂੰ ਟਰੇਸ ਕਰਨ ਲਈ CCTV ਕੈਮਰੇ ਤੇ ਟੈਕਨੀਕਲ ਐਵੀਡੈਂਸ ਤਿਆਰ ਕਰਕੇ ਅਸੀਂ ਇਹਨੂੰ ਟਰੇਸ ਕਰ ਲਵਾਂਗੇ।
ਖੈਰ ਦੇਖਿਆ ਜਾਵੇ ਤਾਂ ਆਏ ਦਿਨ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵਿਗੜਦੀ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਦਿਨ ਦਿਹਾੜੇ ਅਤੇ ਸ਼ਰੇਆਮ ਜਿੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉੱਥੇ ਗੋਲੀਬਾਰੀ ਦੀ ਘਟਨਾ ਵੀ ਸਾਹਮਣੇ ਆ ਰਹੀ ਹੈ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।